ਪਈ ਮੇਰਾ ਨਾਮ ਹੈ ਕਰਨ ਪਈ ਮੇਰੀ ਸ਼ੌਪ ਦਾ ਨਾਮ ਹੈ ਪੰਕ ਗਾਰਮੈਂਟਸ ਕਨਵਨ ਚੌਂਗ ਦੇ ਪਈ ਸ਼ੌਪਾ ਵਾਲੀ ਤੇ ਪਾਜੀ ਕੱਲ ਨਾ ਇੱਕ ਲੜਕਾ ਆਇਆ ਆ ਸਰਦਾਰ ਮੁੰਡਾ ਸੀਗਾ ਤੇ ਕੋਈ ਸ਼ਾਮ 7:30 ਤੋਂ 8 ਵਜੇ ਦਾ ਟਾਈਮ ਸੀਗਾ ਤੇ ਪਾਜੀ ਤੁਹਾਨੂੰ ਪਤਾ ਸ਼ੌਪ ਦੇ ਦੇਖ ਲਓ ਹੁਣ ਵੀ ਰਾਸ਼ਾ ਕਸਟਮਰ ਸੀਗੇ ਤੇ ਬ੍ਰਦਰ ਉਸ ਟਾਈਮ ਤੇ ਬ੍ਰਦਰ ਕੱਲਾ ਸੀਗਾ ਸ਼ੌਪ ਤੇ ਮੈਂ ਵੀ ਨਹੀਂ ਸੀ ਹੈਗਾ ਤੇ ਉਹ ਮੁੰਡੇ ਨੇ ਨਾ ਪਾਜੀ ਉਸ ਚੀਜ਼ ਦਾ ਫਾਇਦਾ ਲਿਆ ਜਦੋਂ ਦੇਖਿਆ ਕਿ ਅੰਦਰ ਕਸਟਮਰ ਦਾ ਰਾਸ਼ਾ ਬੰਦਾ ਬਿਜ਼ੀ ਆ ਬਰੋ ਭਾਈਓ ਨੇ ਸ਼ੂਜ਼ਾਂ ਨਾਗਾ ਆ ਪਰਸੋਂ ਭਾਈਓ ਰਿਬਿਲਟੀ ਆਈ ਸੀਗਾ ਕੱਲ ਸ਼ਾਮ ਨੂੰ ਤੇ ਉਹਨੇ ਉਹੀ ਚ ਸਦਾ ਫਾਇਦਾ ਲਿਆ ਭਾਈ ਪੂਰਾ ਪੂਰਾ ਨਗ ਚੁੱਕ ਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ ਤੇ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਹਰ ਖੜੇ ਸੀਗੇ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਦੀ ਹਿੰਮਤ ਦੇਖੋ ਕਿ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਨੇ ਆਪਣਾ ਨਗ ਵੀ ਸਹੀ ਕੀਤਾ ਹੈ ਬਾਈਕ ਤੇ ਇਕੱਲਾ ਸੀਗਾ ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀਗਾ ਮਤਲਬ ਚੋਰੀਆਂ ਇੰਨੀਆਂ ਕਿ ਜ਼ਿਆਦਾ ਵੱਧ ਗਈਆਂ ਕਿ ਮੈਂ ਕਹਿੰਦਾ ਕਿ ਦੁਕਾਨਦਾਰ ਭਾਈ ਤੁਹਾਨੂੰ ਪਤਾ ਕਿ ਵਪਾਰੀ ਵਰਗ ਬਿਲਕੁਲ ਸੁਰੱਖਿਤ ਨਹੀਂ ਹੈਗਾ ਇੱਥੇ ਜਾਂ ਤੋਂ ਨਗ ਵਿੱਚ ਕੀ ਹੈਗਾ ਸਾਰਾ ਭਾਈ ਸ਼ੂਜ਼ ਸੀਗਾ ਸਾਰਾ ਇੰਪੋਰਟੈਂਟ ਸ਼ੂਜ਼ ਸੀਗਾ ਕਿੰਨੇ ਦਾ ਨੁਕਸਾਨ ਆ ਬਟੇ ਨੇਅਰ ਬੋਰਡ ਪੰਜਾਬ 52 ਦਾ ਕਰੀਬ ਸੀਗਾ ਭਾਜੀ ਪੰਜਾਬ 1055 ਦੇ ਕਿੰਨੇ ਵਜੇ ਘਟਣਾ ਆਈ ਸੀ ਕੋਈ 7:30 ਤੋਂ 8 ਦੇ ਵਿੱਚ ਵਿੱਚ ਭਾਜੀ ਕੋ ਸিসিਟੀਵੀ ਚ ਆਇਆ ਬੰਦਾ ਬਿਲਕੁਲ ਭਾਜੀ ਸিসিਟੀਵੀ ਭਾਜੀ ਰਾਤ ਦੇ ਆਪਾਂ ਪੁਲਿਸ ਮਲਾਜ ਮੇ ਗਏ ਸੀਗਾ ਰਤੀ ਥਾਣੇ ਸਿਟੀ ਥਾਣੇ ਤੇ ਰਿਪੋਰਟ ਲਿਖਵਾ ਕੇ ਆਏ ਆ ਤੇ ਭਾਜੀ ਹਜੇ ਤੱਕ ਦੇਖ ਲਓ ਸਵੇਰ ਦੇ ਹੁਣ 1 ਵਜ ਗਿਆ ਸਾਢੇ ਕੋਈ ਵੀ ਹਜੇ ਤੱਕ ਪੁਲਿਸ ਨੂੰ ਲੈਵਣ ਨਹੀਂ ਆਇਆ ਪੁੱਛਣ ਲਈ ਵੈਰੀਫਾਈ ਕਰਨ ਲਈ ਕਿ ਤੁਹਾਨੂੰ ਕੀ ਤੁਹਾਡਾ ਟ੍ਰੈਜੇਡੀ ਹੋਈ ਪੁਲਿਸ ਮਲਾਜ ਵੀ ਖੜੀ ਸੀ ਲੱਗ